ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਣੇ ਆਪਣੇ ਸੱਜਣ ਬੜੇ ਖਾਸ ਉਹਨਾਂ ਨੂੰ ਮਿਲਣ ਆਏ ਆ।
ਸਤਿ ਸ਼੍ਰੀ ਅਕਾਲ ਭਾਈ।
ਤੇ ਕੋਈ ਆਪਣਾ ਅੱਜ ਜਿਹੜਾ ਵਾ ਰੋਜ਼ ਆਪਾਂ ਵੀਡੀਓ ਪਾਈ ਦੀਆਂ ਵਾ, ਉਹ ਲੈਣ ਤੋਂ ਥੋੜਾ ਜਿਹਾ ਵੱਖਰਾ ਆ ਕੰਮ। ਤੇ ਅੱਜ ਚਲੋ ਆਪਣਾ ਪ੍ਰੇਮ ਭਾਜੀ ਉਹਨਾਂ ਨਾਲ ਕਾਫੀ ਆ ਤੇ ਸੋਚਿਆ ਚਲੋ ਤੁਹਾਨੂੰ ਵਿਖਾਇਆ ਜਾਵੇ। ਭਾਜੀ ਉਹਨਾਂ ਨੇ ਨਵਾਂ ਹੀ ਕੰਮ ਸ਼ੁਰੂ ਕੀਤਾ ਤੇ ਨਵੀਂ ਦੁਕਾਨ ਅਜੇ ਪਾਈ ਆ ਆਪਣੇ ਸਿੱਧੂ ਸਾਹਿਬ। ਹਾਂਜੀ ਹਾਂਜੀ ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹ ਵਧੀਆ ਭਾਈ, ਤੁਸੀਂ ਸੁਣਾਓ ਹਰਪ੍ਰੀਤ ਭਾਈ, ਹੋਰ ਕੀ ਹਾਲ ਚਾਲ ਨੇ?
ਹੋਰ ਠੀਕ ਠਾਕ ਜੀ। ਅੱਗੇ ਰੋਜ਼ ਤੁਹਾਡੇ ਗਰਾਊਂਡ 'ਚ ਦਰਸ਼ਨ ਹੁੰਦੇ ਆ, ਅੱਜ ਇੱਥੇ ਦਰਸ਼ਨ ਹੁੰਦੇ ਆ।
ਵਾਹ ਵਧੀਆ ਭਾਈ। ਤੁਸੀਂ ਗਰਾਊਂਡ ਦੇ ਮੇਨ ਪਲੇਅਰ, ਤੁਸੀਂ ਗਰਾਊਂਡ ਦੇ ਜੇ ਡਾਇਮੰਡ ਗਰਾਊਂਡ ਤੇ ਤੁਸੀਂ ਪਤੰਗ ਉਡਾਉਣ ਵਾਲੇ ਮੇਨ ਪਲੇਅਰ ਜੇ, ਸ਼ੁਰੂ ਕਰਾਉਣ ਵਾਲੇ ਤੁਸੀਂ ਜੇ ਡਾਇਮੰਡ ਗਰਾਊਂਡ।
ਅਸੀਂ ਅਸੀਂ ਤੇ ਤੁਹਾਡੇ ਚੇਲੇ ਹੈਗੇ ਆ, ਤੁਸੀਂ ਉਸਤਾਦ ਹੈਗੇ ਜੀ ਸਾਡੇ।
ਨਾ ਨਾ ਜੀ, ਤੁਸੀਂ ਮੇਨ ਆ।
ਠੀਕ ਆ।
ਬਾਕੀ ਸਾਡਾ ਰੁਦਰ ਛੋਟਾ ਵੀਰ ਏ,
ਆਪਣੇ ਰੁਦਰ ਭਾਜੀ ਹੋਣੀ ਡਾਇਮੰਡ ਕਲੋਨੀ ਦੇ ਖਿਡਾਰ ਸਭ ਤੋਂ ਤਗੜੇ।
ਹਾਂ,
ਇਹ ਮੇਨ, ਇਹ ਸ਼ੂਟਾ
ਪੇ ਇਹ
ਬਹੁਤ ਭਾਜੀ ਬਹੁਤ।
ਸ਼ੂਟਾਂ ਮਾਰਨ ਚ ਬਹੁਤ ਫੇਮਸ ਹੈਗੇ ਨੇ।
ਪੇਚਾਂ ਬੜਾ ਲੰਮਾ ਮਾਰਦੇ ਆ ਇਹ। ਠੀਕ ਆ।
ਭਾਈ ਹਟਾਏ ਰਹੇ ਅੱਜ ਕੱਲ ਚਾਰ ਦਿਨ ਤੋਂ।
ਅੱਛਾ ਠੀਕ ਆ। ਤੇ ਕਾਫੀ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਆਪਣੇ ਕੋਲ, ਦਿਖਾਈਏ ਫਿਰ ਕੁਛ।
ਆ ਲਓ ਭਾਜੀ, ਕਰੋ ਚੈੱਕ ਬਾਈ, ਚੋਰ ਸਾਈਜ਼ ਚ ਡਿਜ਼ਾਈਨ ਦਿਖਾ ਦਿੰਦੇ ਤੁਹਾਨੂੰ।
ਕਿਹੜੇ ਕਿਹੜੇ ਕਾਰੀਗਰ ਦੀ ਬਣੀ ਹੈਗੀ?
ਇਹ ਜੀਤੇ ਅੰਕਲ ਦੀ ਬਣੀ ਜੀ ਪਤੰਗ।
ਇਹ ਜੀਤੇ ਅੰਕਲ ਦੀ ਆ। ਠੀਕ ਆ। ਥੋੜੀ ਦਿਖਾ ਦਿਓ ਇੱਕ ਵਾਰੀ ਮੋੜ ਕੇ ਪਤੰਗ।
ਆਹ ਦੇਖੋ ਜੀ।
ਠੀਕ ਆ, ਅਗਲੀਆਂ ਨੂੰ ਦਿਖਾ ਦਿਓ ਫਿਰ ਕੁਛ। ਇੱਕ ਆ ਵੱਡੀ ਪਤੰਗ ਵੀ ਹੈਗੀ ਆ।
ਹਾਂਜੀ ਭਾਜੀ,
ਇਹ ਕਿੰਨੇ ਗਿੱਠੀ ਹੈਗੀ ਜੇ?
ਇਹ ਛੇ ਛੇ ਤਾਂ ਵੀ ਏ।
ਛੇ ਤਾਵੀ ਆ ਜਿਹੜੀ। ਹਾਂ, ਕਾਫੀ ਸੋਹਣੇ, ਵੈਸੇ ਸ਼ੌਂਕ ਨਾਲ ਦੇ ਆ ਤੁਹਾਨੂੰ ਦਿਖਾਉਣ।
ਆਹ ਦੇਖੋ ਜੀ,
ਇਹ ਅੰਮ੍ਰਿਤਸਰ ਤੇ ਜਿਹੜੇ ਸ਼ਹਿਰ ਦੇ ਵਿੱਚ ਬਿਲਕੁਲ ਦਰਬਾਰ ਸਾਹਿਬ ਦੇ ਲਾਗੇ ਜਿਹੜੀ ਮਾਰਕੀਟ ਹੈਗੀ ਆ, ਉੱਥੇ ਆਪਾਂ ਭਾਜੀ ਹੁਣਾਂ ਕੋਲ golden cloth market Ajit Nagar ਜਿਹੜੀ ਆ, ਦਰਵਾਜ਼ੇ ਜਿਹੜਾ ਵਾ ਸੁਲਤਾਨਵਿੰਡ ਗੇਟ ਦੇ ਲਾਗੇ ਆ ਵੀ।
ਗੋਲਡਨ ਕਲੋਥ ਮਾਰਕੀਟ, Ajit Nagar.
ਇਹ ਕਾਫੀ ਸੋਹਣੀਆਂ ਸੋਹਣੀਆਂ ਪਤੰਗਾਂ ਵਾ।
ਆਹ ਦੇਖੋ, ਪਤੰਗ ਚੈੱਕ ਕਰੋ।
ਤੇ ਇਹ ਸਾਰੀਆਂ ਵੇਚਣ ਵਾਸਤੇ ਆ ਨਾ ਆਪਣਾ, ਨਾਲੇ ਡਾਈ ਦੀਆਂ ਵੀ ਆ ਤੇ ਨਾਲੇ ਵੇਚ ਵੀ ਲਈਦੀਆਂ ਭਾਜੀ ਹੁਣਾਂ ਨੇ।
ਹਾਂਜੀ ਹਾਂਜੀ,
ਤੇ ਆ ਵੇਖੋ ਕਾਫੀ ਸੋਹਣੇ ਸੋਹਣੇ ਗੁੱਡੀਆਂ ਦੇ ਡਿਜ਼ਾਈਨ ਜਿਹੜੇ ਭਾਜੀ ਹੁਣਾਂ ਨੇ ਬਣਾਏ ਆ। ਤੇ ਜਿੰਨੇ ਵੀ ਕਿਸੇ ਨੇ ਗੁੱਡੀਆਂ ਲੈਣੀਆਂ ਲੋਹੜੀ ਵਾਸਤੇ ਤੇ ਭਾਈ ਹੁਣਾਂ ਕੋਲ ਆਓ, ਅੰਦਰ ਸਾਰਾ ਭਰਿਆ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਹੋਣੇ। ਇੱਕ ਵਾਰੀ ਭਾਜੀ ਇਸ ਤਰ੍ਹਾਂ ਹੀ ਥੋੜੇ ਥੋੜੇ ਡਿਜ਼ਾਈਨ ਦਿਖਾ ਦਿਓ।
ਆਹ ਦੇਖੋ ਭਾਜੀ, ਮੋਟੂ ਪਤਲੂ ਵਾਲੀ ਪਤੰਗ ਬੱਚੇ ਬਹੁਤ ਪਸੰਦ ਕਰਦੇ ਆ ਜੀ।
ਮੋਟੂ ਪਤਲੂ ਵਾਲੀ ਪਤੰਗ ਆ ਗਈ ਜੀ। ਇਹ ਸੰਨੀ ਦੀ, ਠੀਕ, ਇਹ ਸੰਨੀ ਦੀ ਬਣੀ ਜੇ।
ਇਹ ਸੰਨੀ ਡੈਮੇਜ ਦੀ ਬਣੀ ਹੈ ਪਤੰਗ ਭਾਜੀ, ਫੁੱਲ ਵਾਂਸੀ ਪਤੰਗ।
ਇਹ ਸੰਨੀ ਡੈਮਗੰਜ ਦੀ ਪਤੰਗ ਬਣੀ ਹੋਈ। ਕਾਰੀਗਰ ਵੀ ਸਾਰੀਆਂ ਕਾਰੀਗਰ ਦੀਆਂ ਪਤੰਗ। ਇਹ ਬਾਂਸੀ ਤੀਲੇ ਦੀਆਂ ਪਤੰਗਾਂ ਵਾ, ਗੁੱਡੀ ਤੀਲੇ ਦੀਆਂ ਨਹੀਂ ਆ। ਤੇ ਇੱਕ ਆਹ ਬੜੀ ਅਲੱਗ ਜਿਹੀ ਚੀਜ਼ ਜੇ,
ਆਹ ਦੇਖੋ ਭਾਜੀ,
ਆਹ ਦੇਖ ਸਕਦੇ ਜੀ,
ਆਹ ਵੇਖੋ,
ਕਾਫੀ ਖੂਬਸੂਰਤ ਆ ਜਿਹੜੇ ਵਧੀਆ ਵਧੀਆ ਡਿਜ਼ਾਈਨ ਹੈਗੇ ਸਾਰੇ।
ਇਹ ਜੀਤੇ ਅੰਕਲ ਦੀ ਬਣੀ ਜੀ ਪਤੰਗ।
ਉਹ ਉਹ ਜੀਤੇ ਅੰਕਲ ਦੀ ਬਣੀ ਆ। ਤੇ ਆਹ ਕਿਹਦੀ ਪਤੰਗ ਬਣੀ ਜੇ? ਇਹ ਇਹ ਇਹ
ਇਹ ਭਾਜੀ, ਇਹ ਸਾਡਾ ਕਾਰੀਗਰ ਨਾ ਚੈੱਕ ਕਰ ਰਿਹਾ ਪਤੰਗਾਂ, ਲੋਕਲ ਕਾਰੀਗਰ ਸਾਡਾ ਚੈੱਕ ਕਰ ਰਿਹਾ ਪਤੰਗਾਂ ਬਣਾਉਣੀਆਂ।
ਇਹ ਲੋਕਲ ਆ ਹਨਾ? ਇਹ ਇਹ ਆਪਣੇ ਰੁਦਰ ਭਾਜੀ ਦੀ ਬਣੀ ਜੇ।
ਇਹ ਰੁਦਰ ਨੇ ਨਵੀਂ ਪਤੰਗ ਬਣਾਈ ਜੀ।
ਇਹ ਇਹਨਾਂ ਭਾ ਇਹ ਭਾਜੀ ਉਹਨਾਂ ਨੇ ਆਪਣੇ
ਮੈਂ ਬਣਾਈ ਭਾਈ ਮੈਂ।
ਇਹ ਰੁਦਰ ਨੇ ਨਵੀਂ ਪਤੰਗ ਬਣਾਈ, ਜਦੋਂ ਨਵੀਂ ਨਵੀਂ ਜਾਚ ਸਿੱਖੀ ਇਹਨੇ ਪਹਿਲੀ ਪਤੰਗ ਆ ਬਣਾਈ।
ਤੇ ਇਹ ਨਰਮ ਆ ਪਤੰਗ, ਇਹ ਜਿਹੜਾ ਵਾ ਕੋਈ ਵੀ ਨਵਾਂ ਬੰਦਾ ਵੀ ਉਡਾ ਸਕਦਾ ਵਾ, ਹਲਕੀ ਪਤੰਗ ਆ।
ਨਵਾਂ ਬੰਦਾ ਵੀ ਉਡਾ ਸਕਦਾ।
ਬਾਕੀ ਆ ਸਾਰੀਆਂ ਭਾਰੀਆਂ ਪਤੰਗਾਂ ਹੈਗੀਆਂ ਵਾਲੀਆਂ।
ਆਹ ਵੇਖੋ, ਇਹ ਵੀ ਜੀਤੇ ਅੰਕਲ ਦੀ ਬਣੀ ਜੀ।
ਆਹ ਕਿਹਦੀ ਬਣੀ ਜੇ? ਇਹ ਵੀ ਜੀਤੇ ਅੰਕਲ ਦੀ, ਜਿਹੜੀਆਂ ਨੋਰਮਲ ਛੇਤੀ ਕੀਤੇ ਮਿਲਦੀਆਂ ਨਹੀਂ ਆ। ਚਲੋ ਆ ਜਾਓ, ਅੰਦਰ ਵੀ ਦਿਖਾਈਏ ਕੁਛ। ਕਾਫੀ ਖੂਬਸੂਰਤ ਆ ਟੌਮ ਐਂਡ ਜੈਰੀ ਵਾਲੇ ਗੁੱਡੇ ਜਾਂ ਕੋਈ ਵੀ ਆ ਤਾਸ਼ ਵਾਲੇ, ਮੋਟੂ ਪਤਲੂ ਵਾਲੇ। ਇੱਧਰ ਆ ਛੇ ਤਾਵੀ ਵੀ ਹੈਗੇ ਜੇ, ਛੇ ਤਾਵੀ ਇੱਕ ਦੋ ਦਿਖਾਓ ਫਿਰ।
ਹਾਂਜੀ ਹਾਂਜੀ। ਆਹ ਲਓ ਜੀ, ਛੇ ਤਾਵੀ ਦੇ ਵਿੱਚ ਤੁਹਾਨੂੰ ਡਿਜ਼ਾਈਨ ਵੀ ਮਿਲ ਜਾਣਗੇ ਕਾਫੀ।
ਆ ਇੱਧਰ ਰੱਖ ਦਿਓ ਜਰਾ, ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਦਿਖਾ ਦਿਓ।
ਆਹ
ਆ ਛੇ ਤਾਵੀ। ਚਲੋ ਠੀਕ ਹੈ, ਹੁਣ ਕੁਛ ਪੌਣੀਆਂ ਤੇ ਤਾਵੀ ਵੀ ਦਿਖਾ ਦਈਏ ਫਿਰ, ਤਾਵੀ ਡੇਢ ਤਾਵੀ ਵੀ ਦਿਖਾਈਏ।
ਹਾਂਜੀ ਹਾਂਜੀ, ਸਾਰੇ ਦਿਖਾਉਂਦੇ ਆ ਜੀ, ਆਜੋ। ਆਹ ਲਓ ਭਾਜੀ ਪੌਣੀ।
ਆਹ ਤੇ ਆਹ ਵਾਂਸੀ ਪਤੰਗਾਂ ਆਈਆਂ ਸਾਰੀਆਂ ਨਾ ਆਹ ਵਾਲੀਆਂ। ਆਹ ਵਾਂਸੀ ਆ ਤੇ ਆਹ ਤੀਲੀ ਪਤੰਗਾਂ ਜਿਹੜੀਆਂ ਵਾ ਆਮ ਕੋਠਿਆਂ ਤੇ ਉੱਡਣ ਵਾਲੀਆਂ ਤੇ ਉਹ ਗਰਾਊਂਡ 'ਚ ਉੱਡਣ ਵਾਲੀਆਂ ਵਾ।
ਹਾਂਜੀ, ਇਹ ਸਾਰੀਆਂ। ਹਾਂਜੀ, ਆਹ ਸਾਰੇ।
ਤੇ ਡੋਰ ਭਾਜੀ ਜਿਹੜੀ ਸਭ ਤੋਂ ਟੌਪ ਨੰਬਰ ਦੀ ਡੋਰ ਮਿਲ ਜੂਗੀ ਆਪਣੇ ਕੋਲ ਧਾਗੇ ਵਾਲੀ, ਦਿਖਾਓ।
ਹਾਂਜੀ ਭਾਜੀ,
ਆ ਚਰਖੜੀਆਂ ਸਪੈਸ਼ਲ ਲੋਕਲ ਨਹੀਂ ਆ ਇੱਥੋਂ ਦੀਆਂ ਨਾ, ਬਾਹਰੋਂ ਬਣ ਕੇ ਆਈਆਂ, ਸਪੈਸ਼ਲ ਬਰੇਲੀ ਤੋਂ ਬਣ ਕੇ ਆਈਆਂ ਵਾ।
ਇਹ ਬਰੇਲੀ ਤੋਂ ਬਣ ਕੇ ਆਈਆਂ ਇਹ ਸਾਰੀਆਂ। ਆਹ ਵੇਖੋ, ਇਹ ਬਾਰਾਂ ਤਾਰ ਜੇ, ਬਾਰਾਂ ਤਾਰ ਭਾਜੀ, ਚੈਲੰਜ ਦਾ ਧਾਗਾ ਲੱਗਾ ਜੇ, ਬਾਰਾਂ ਤਾਰ।
ਇਹ ਕਿੰਨੇ ਤਾਰ ਜੇ? ਬਾਰਾਂ ਕੇ ਬਾਰਾਂ ਪਲੱਸ? ਬਾਰਾਂ ਤਾਰ
ਆਹ ਦੇਖੋ, ਤੇ ਫਿਰ ਆਪਣੇ ਕੋਲ ਕੰਪਨੀ ਦਾ ਧਾਗਾ ਮਿਲੂਗਾ, ਵਰਧਮਾਨ ਕੰਪਨੀ ਦਾ, ਸਿਰਫ ਲੋਕਲ ਧਾਗਾ ਨਹੀਂ ਮਿਲੂਗਾ।
ਚੈਲੰਜ ਦੇ ਧਾਗੇ ਦੀ ਹੈ ਜੀ। ਠੀਕ ਆ। ਪੈਨਾ ਗੋਲਡ ਵੀ ਹੈਗੀ ਜੇ ਤੇ ਹੋਰ ਮਕਸੂਦ ਵੀ ਹੈਗੀ ਜੇ?
ਹਾਂਜੀ, ਮਕਸੂਦ ਨਹੀਂ, ਆਪਣੇ ਕੋਲ ਸਹਿਣ ਵਾਲੀ ਮਿਲ ਜੂਗਾ, ਰਾਸ਼ਿਦ ਬੇਗ ਮਿਲ ਜੂਗਾ ਤੇ ਆਰ ਐਮ ਕੁਰੈਸ਼ੀ ਮਿਲ ਜੂਗਾ।
ਅੱਛਾ, ਆਹ ਕਿਹੜੀ ਹੁਣ ਦਿਖਾਉਣ ਲੱਗੇ ਜੇ?
ਇਹ ਨੌ ਤਾਰ ਪੈਂਡਾ ਗੋਲਡ ਦਿਖਾਉਣ ਲੱਗਾ ਜੀ।
ਪੈਨਾ ਗੋਲਡ ਨੌ ਤਾਰ, ਇਹ ਸਭ ਤੋਂ ਮਤਲਬ ਨੰਬਰ ਵਨ ਹੁੰਦੀ ਹੈ ਜਿਹੜੀ ਪੈਨਾ ਗੋਲਡ।
ਹਾਂਜੀ ਹਾਂਜੀ, ਇਹਦੇ ਧਾਗੇ 'ਚ ਤਾਕਤ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਸਭ ਤੋਂ ਜ਼ਿਆਦਾ ਤਾਕਤ ਪੈਨਾ ਗੋਲਡ ਧਾਗੇ 'ਚ ਹੁੰਦੀ ਆ।
ਆਹ ਦੇਖੋ, ਇਹ ਨੌ ਤਾਰ ਦਿਖਾ ਰਹੇ ਹਾਂ।
ਇਹ
ਲਓ, ਆਹ ਦੇਖੋ, ਲਸ਼ੇ ਵੇਖੋ ਥੱਲੇ ਜਿਹੜਾ।
ਹਾਂ ਵੇ, ਇੱਥੋਂ ਪਤਾ ਲੱਗਦਾ ਬਣੀ ਦਾ ਲੱਛਿਆਂ ਤੋਂ। ਬਾਕੀ ਜਿਹੜੇ ਵੀ ਉਡਾਉਂਦੇ ਆ ਉਹਨਾਂ ਨੂੰ ਪਤਾ ਵਾ ਚੰਗੀ ਤਰ੍ਹਾਂ। ਆਪਾਂ ਚਲੋ ਕਦੀ ਕਦੀ ਸ਼ੌਂਕ ਕਰੀਦੇ ਆ ਇਹ ਵਾਲੇ, ਤੇ ਸਿੱਧੂ ਭਾਜੀ ਹੋਣਾ ਨਾਲ ਹੀ ਆਪਾਂ ਉਡਾਈ ਦੀਆਂ ਉੱਥੇ ਗਰਾਊਂਡ 'ਚ।
ਭਾਜੀ ਤੁਸੀਂ ਡਾਇਮੰਡ ਗਰਾਊਂਡ ਦੇ ਮੇਰੇ ਪਲੇਅਰ ਜੇ ਤੁਸੀਂ।
ਅਸੀਂ ਭਾਜੀ ਤੁਹਾਡੇ ਤੋਂ ਜਾਂਚ
ਕੰਪੀਟੀਸ਼ਨ ਜਿੱਤੇ ਹੋ ਦੱਸੋ ਹਲੇ ਦੀ ਕੰਪੀਟੀਸ਼ਨ ਜਿੱਤ ਕੇ ਗਏ ਤੁਸੀਂ।
ਆਹ ਆ ਵੀ ਦੱਸੋ ਨਾ, ਤੁਸੀਂ ਮੇਨ ਕੰਪੀਟੀਸ਼ਨ ਤੁਸੀਂ ਜਿੱਤੇ।
ਕੰਪੀਟੀਸ਼ਨ ਤੁਹਾਡੇ ਤੁਹਾਡੇ ਸਿਰ ਤੇ ਜਿੱਤੇ ਆਪਾਂ ਕੰਪੀਟੀਸ਼ਨ।
ਹਾਂ।
ਠੀਕ ਆ, ਤੇ ਹੋਰ ਕੋਈ ਦਿਖਾਈਏ ਚਰਖੜੀ?
ਹੋਰ ਹਲੋ,
ਆ ਰੁਦਰ ਭਾਜੀ ਨੇ ਪੌਣੀਆਂ ਫੜੀਆਂ ਵਾ।
ਬਹੁਤ ਸੋਹਣੀ ਗੁੱਡੀ ਭਾਜੀ,
ਪੌਣੀ ਕਿਹੜੇ ਕਾਰੀਗਰ ਦੀਆਂ ਹੈਗੀਆਂ ਆਪਣੇ ਕੋਲ?
ਆਪਣੇ ਕੋਲ ਭਾਜੀ ਰਹਿਮਤ ਦੀ ਮਿਲ ਜੂਗੀ, ਆਸਟ੍ਰੇਲੀਆ ਵਾਲੇ ਦੀ ਮਿਲ ਜੇਗੀ।
ਅੱਛਾ ਅੱਛਾ ਜੀ, ਮਤਲਬ ਰੱਖੀਆਂ ਸਾਰੀਆਂ ਬ੍ਰਾਂਡ ਵਾਲੀਆਂ ਚੀਜ਼ਾਂ ਹੀ ਆ ਕਿ ਕਾਰੀਗਰਾਂ ਦੀਆਂ, ਇਹ ਨਹੀਂ ਕਿ ਲੋਕਲ ਕੋਈ
ਆਹ ਦੇਖੋ, ਸਾਰੇ ਬ੍ਰਾਂਡ ਵਾਲੀਆਂ ਰੱਖੀਆਂ। ਨਾ
ਬਿੱਟੂ ਤੋਂ ਲੈ ਕੇ ਸਾਰੇ।
ਨਹੀਂ।
ਨਾ, ਲੋਕਲ ਨਹੀਂ।
ਬਿੱਟੂ ਦੀਆਂ ਵੀ ਮਿਲ ਜੂਗੀਆਂ ਆਪਣੇ ਕੋਲ?
ਹਾਂਜੀ ਹਾਂਜੀ ਭਾਜੀ,
ਠੀਕ ਆ। ਤੇ ਆਹ ਕਾਫੀ ਡਿਜ਼ਾਈਨ ਆ, ਕਾਫੀ ਕੁਛ ਆ ਜਿਹੜਾ ਇਹ ਤੇ ਆਪਾਂ ਨੋਰਮਲ ਸ਼ੌਂਕ ਨਾਲ ਤੁਹਾਨੂੰ ਦਿਖਾਉਂਦੇ ਆ। ਭਾਜੀ ਹੁਣਾਂ ਕੋਲ ਵੀ ਆਏ ਆ ਅੱਜ, ਆਪਣੇ ਸੱਜਣ ਮਿੱਤਰ ਆ, ਮਿਲਣ ਆਏ ਆ ਆਪਾਂ ਭਾਜੀ ਹੁਣਾਂ ਨੂੰ। ਆਹ ਵੇਖੋ, ਛੱਤ ਤੇ ਵੀ ਲਾਈਆਂ ਵਾ, ਕਾਫੀ ਸੋਹਣੇ ਸੋਹਣੇ ਆ।
ਤੁਹਾਨੂੰ ਹੁਣ ਪੌਣੀ ਦਿਖਾਉਂਦੇ ਆ।
ਪੌਣੀ ਵੀ ਦਿਖਾ ਦਿਓ ਫਿਰ ਇੱਕ ਅੱਧੀ, ਇੱਕ ਦੋ ਪੌਣੀਆਂ ਕੋਈ ਵੱਖਰੇ। ਸਾਰੀਆਂ ਤੇ ਆਪਾਂ ਦਿਖਾਉਣ ਲੱਗੇ ਤੇ ਫਿਰ ਤੇ ਬੜੀ ਲੰਮੀ ਵੀਡੀਓ ਹੋ ਜਾਣੀ ਆ।
ਹਲੋ, ਤੁਹਾਨੂੰ ਹੁਣ ਪੋਣੀ ਦਿਖਾਉਂਦੇ ਆ।
ਤਾਵੀ ਵੀ ਕੱਢ ਦਿਓ ਇੱਕ ਦੋ। ਆਹ ਪੌਣੀ ਕਿਹਦੀ ਬਣੀ ਜੇ?
ਬਿੱਟੂ।
ਇਹ ਬਿੱਟੂ ਦੀ ਪੌਣੀ ਜੇ, ਕਾਫੀ ਮਸ਼ਹੂਰ ਆ ਜਿਹੜਾ ਆਪਣੇ ਬਿੱਟੂ ਅੰਮ੍ਰਿਤਸਰ ਦੇ ਵਿੱਚ।
ਇਹ ਬਿੱਟੂ ਦੀ ਬਣੀ ਜੇ। ਹਾਲੋ ਭਾਈ, ਸਾਡੇ ਰੁਦਰ ਭਾਈ ਦੀ ਪੋਣੀ ਬਣੀ, ਚੈੱਕ ਕਰੋ ਤੁਸੀਂ।
ਅੱਛਾ, ਇਹ ਇਹ ਰੁਦਰ ਭਾਈ ਦੀ ਆਹੀ ਲਾਗੇ ਕਾਰੀਗਰ ਖਲੋਤੇ।
ਇਹ ਰੁਦਰ ਭਾਈ ਦੀ ਬਣੀ ਆ, ਲਾਗੇ ਖਲੋਤੇ ਨੇ ਸਪੈਸ਼ਲ।
ਇਹ ਇਹ ਹੈਗੀਆਂ ਵਾ ਨਵੇਂ ਬੰਦੇ ਦੇ ਡੋਨ ਲਈ, ਇਹ ਹੈਗੀਆਂ ਤੇ
ਹਾਂਜੀ ਹਾਂਜੀ।
ਨਾ ਨਾ
ਵਾਂਸੀ ਆ।
ਨਹੀਂ ਨਹੀਂ ਭਾਜੀ,
ਬਈ,
ਅੱਛਾ,
ਇਹ ਗਰਾਊਂਡ ਵਾਲੇ ਬੰਦੇ ਦੇ ਢੋਣ ਲਈ ਫੁੱਲ ਵਾਂਸੀ ਹੈ ਗੁੱਡੀ।
ਫੁੱਲ ਵਾਂਸੀ, ਫੁੱਲ ਵਾਂਸੀ ਜਿਹੜੇ
ਵਾਂਸੀ ਵਾਂਸੀ
ਇਹ ਰੁਦਰ ਭਾਈ ਨੇ ਸਪੈਸ਼ਲ ਬਣਾਈ ਆ ਆਪਣੇ ਲਈ ਫੁੱਲ ਵਾਂਸੀ ਗੁੱਡੀਆਂ।
ਪੂਰੇ ਪੂਰੇ ਵਜਨ ਵਾਲੀਆਂ ਹਨਾ।
ਹਾਂਜੀ,
ਤੇ ਤੇ ਆ ਪਤੰਗਾਂ ਵੀ ਚਲੋ ਸੋਹਣੇ ਸੋਹਣੀਆਂ ਵਾ ਜਿਹੜੀਆਂ।
ਕਹਿ ਕੇ ਬਣਵਾਈਆਂ।
ਆ ਹੁਣ ਤੁਹਾਨੂੰ ਤਾਵੀ ਗੁੱਡੀ ਦਿਖਾ ਦਿੰਦੇ ਆ।
ਆਹ ਤਾਵੀ ਜੇ ਲਖਨਊ ਕਾਰਡ ਦੇ ਵਿੱਚ, ਜਿਹੜੇ ਡੋਨ ਵਾਲੇ ਸ਼ੌਕੀਨ ਆ ਉਹਨਾਂ ਨੂੰ ਪਤਾ ਹੈ ਇਹਨਾਂ 'ਚ ਕੀ ਪਾਵਰ ਹੁੰਦੀ ਆ ਜਿਹੜੇ ਦਾਵੇ।
ਆਹ ਦੇਖੋ ਜੀ, ਦੇਖੋ ਜੀ, ਫੁੱਲ ਵਾਂਸੀ ਗੁੱਡੀ
ਵਾਂਸੀ
ਠੀਕ ਆ, ਇਹ ਕਿਹੜੇ ਕਾਰੀਗਰ ਦੀ ਜੇ?
ਆਸਟ੍ਰੇਲੀਆ
ਇਹ
ਆਸਟ੍ਰੇਲੀਆ ਵਾਲੇ ਦੀ।
A to A.
Australia ਵਾਲਿਆਂ ਦੀ ਜੇ, A to A ਜਿਹੜਾ ਬ੍ਰਾਂਡ ਹੈ ਇਹਦਾ। ਠੀਕ ਆ, ਤੇ ਬਾਕੀ ਚਲੋ ਸਾਰਾ ਕੁਝ ਤੇ ਦਿਖਾਵਾਂਗੇ ਤੇ ਬੜਾ ਰੇਟ ਉਤਨਾ ਨੋਰਮਲ ਹੀ ਆਪਣੇ।
ਨੋਰਮਲ ਰੇਟ ਭਾਜੀ।
ਐਡਰੈਸ ਤੇ ਬੋਲੀਏ ਆਪਾਂ ਇੱਕ ਵਾਰੀ।
Address Golden Cloth Market, Ajit Nagar, near water tank, opposite Octave showroom, Sidhu Kite Store.
ਅੱਛਾ, ਠੀਕ ਠੀਕ ਹੈ ਜੀ, ਠੀਕ, ਸਿੱਧੂ ਕਾਈਟ ਸਟੋਰ।
ਤੇ ਜਿਹੜਾ ਸਿੱਧੂ ਕਾਈਟ ਸਟੋਰ ਦੇ ਪੇਜ ਨੂੰ ਫੋਲੋ ਕਰਕੇ ਆਏਗਾ ਤੇ ਉਹਨੂੰ ਦਸ ਪਰਸੈਂਟ ਡਿਸਕਾਊਂਟ ਵੀ ਦਿੱਤਾ ਜਾਏਗਾ, ਤੇ ਭਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਏਗਾ ਉਹਨੂੰ ਵੀ ਅਸੀਂ ਦਸ ਪਰਸੈਂਟ ਡਿਸਕਾਊਂਟ ਦੇਵਾਂਗੇ।
ਠੀਕ ਆ, ਤੇ ਠੀਕ ਆ ਜੀ, ਤੇ ਆਪਣਾ ਉਤਰਾ ਰੇਟ ਤੇ ਦੱਸੀਏ ਕੋਈ?
ਰੇਟ ਭਾਜੀ ਇਹ ਪੈਣੀ ਜੇ ਇਹ ਤਿੰਨ ਸੌ ਸੱਠ ਰੁਪਏ ਦਰਜਨ।
ਤਿੰਨ ਸੌ ਸੱਠ ਰੁਪਏ ਦਰਜਨ। ਤੇ ਪੌਣੀ
ਪੌਣੀ ਪੈਣੀ ਜੇ ਭਾਜੀ ਇੱਕ ਸੌ ਅੱਸੀ ਰੁਪਏ ਦਰਜਨ।
ਇੱਕ ਸੌ ਅੱਸੀ ਰੁਪਏ ਦਰਜਨ ਪੈਣੀ ਆ।
ਇੱਕ ਸੌ ਅੱਸੀ ਤੋਂ ਦਰਜਨ ਸ਼ੁਰੂ ਹੋ ਜਾਂਦੀ ਜੇ ਪੌਣੀ ਤੇ ਦੋ ਸੌ ਸੱਠ ਤੱਕ ਜਾਊਗੀ।
ਠੀਕ ਆ, ਠੀਕ ਆ ਜੀ। ਚਲੋ ਤੇ ਬਾਕੀ ਕਾਫੀ ਕੁਛ ਆ, ਹੁਣ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਤੇ ਕਾਫੀ ਵੀਡੀਓ ਲੰਮੀ ਹੋ ਜਾਣੀ ਆ। ਆਪਾਂ ਤੇ ਉੱਦਾਂ ਜੇ ਸ਼ੌਂਕ ਨਾਲ ਭਾਜੀ ਹੁਣਾਂ ਕੋਲ ਆਏ ਆ ਤੇ ਦਿਖਾਈਏ ਅਸੀਂ ਕਿ ਤੁਹਾਨੂੰ ਚੀਜ਼।